ਅੰਮ੍ਰਿਤਸਰ ਪੁਲਿਸ ਨੇ ਰਿਸ਼ਤਿਆਂ ਦੀ ਆੜ ਵਿੱਚ ਚੱਲ ਰਹੇ ਇੱਕ ਜਬਰੀ ਵਸੂਲੀ ਸਿੰਡੀਕੇਟ ਦਾ ਵੱਡਾ ਪਰਦਾਫਾਸ਼ ਕੀਤਾ ਅਤੇ ਪੁਲਿਸ ਨੇ ਇੱਕ ਮਕਾਨ ਮਾਲਕ ਤੋਂ 50 ਲੱਖ ਰੁਪਏ ਦੀ ਵਸੂਲੀ ਮੰਗਣ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਥਾਣਾ ਵੇਰਕਾ ਵਿੱਚ ਦਰਜ FIR ਤਹਿਤ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ ਹਰਜਿੰਦਰ ਸਿੰਘ ਉਰਫ ਜਿੰਦੂ ਅਤੇ ਜਸਲੀਨ ਕੌਰ ਨੂੰ ਕਾਬੂ ਕੀਤਾ। ਜਾਂਚ ਦੌਰਾਨ ਸਾਹਮਣੇ ਆਇਆ ਕਿ ਦੁਬਈ ਸਿਮ ਰਾਹੀਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਜਦ ਕਿ ਭਾਰਤ ਵਿੱਚ ਬੈਠੀ ਜਸਲੀਨ ਕੌਰ WhatsApp ਰਾਹੀਂ ਗੱਲਬਾਤ ਚਲਾ ਰਹੀ ਸੀ। ਖੁਲਾਸਿਆਂ ਤੋਂ ਬਾਅਦ ਜਸਪ੍ਰੀਤ ਸਿੰਘ ਉਰਫ ਬਾਬਾ ਅਤੇ ਉਸ ਦੀ ਕੰਚਨ ਭੈਣ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਮੁੱਖ ਸਾਜ਼ਿਸ਼ਕਾਰੀ ਸ਼ਿਕਾਇਤਕਰਤਾ ਦੀ ਭਾਬੀ ਨਿਕਲੀ, ਜਿਸ ਨੇ ਪੂਰਾ ਜਾਲ ਵਿਛਾਇਆ ਹੋਇਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ DCP ਆਲਮ ਵਿਜੇ ਸਿੰਘ ਨੇ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਮਿਤੀ 17/11/2025 ਨੂੰ ਇੱਕ ਪੁਲਿਸ ਸਟੇਸ਼ਨ ਵੇਰਕਾ ਕੰਪਲੇਂਟ ਆਈ ਆਪਣਾ ਮਦਈ ਵੱਲੋਂ ਕਿ ਉਹਨੂੰ 50 ਲੱਖ ਰੁਪਏ ਦੀ ਧਮਕੀ ਆਈ ਹੈ। ਪੁਲਿਸ ਨੇ ਉਸ ਤੋਂ ਬਾਅਦ FIR ਦਰਜ ਕੀਤੀ, 102 ਨੰਬਰ ਮੁਕੱਦਮਾ ਅੰਡਰ ਸੈਕਸ਼ਨ 308(2), 360(4), 351(2), 3(5) BNS Act, PS Verka. ਉਸ ਤੋਂ ਬਾਅਦ ਮਾਮਲਾ ਮਾਨਯੋਗ CP ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਨੋਟਿਸ ਵਿੱਚ ਲਿਆਇਆ ਗਿਆ। ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਮੈਡਮ ਜਸਰੂਪ ਬਾਠ ADCP 3 ਨੂੰ, ਗਗਨਦੀਪ ਜੀ ACP East, SHO Verka ਨੂੰ, ਮੈਡਮ ਸੁਮਨ। ਤੇ ਇਹਨਾਂ ਨੇ ਫਿਜ਼ੀਕਲੀ ਵੀ ਟੀਮਸ ਬਣਾਈਆਂ ਤੇ ਟੈਕਨੀਕਲੀ ਵੀ ਆਪਣਾ ਕਰਨ ਲਈ ਉਹ ਵੱਖਰੀ ਟੀਮਸ ਬਣਾਈਆਂ। ਤੇ ਜਦੋਂ ਅਸੀਂ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਸਾਨੂੰ ਪਤਾ ਚੱਲਿਆ ਜਿਹੜਾ ਫੋਨ ਆਇਆ ਸੀ ਅਕਿਊਜ਼ਡ ਨੂੰ, ਮਦਈ ਨੂੰ, ਉਹ ਆਇਆ ਸੀ ਇੱਕ ਦੁਬਈ ਦੇ ਨੰਬਰ ਤੋਂ, ਜਿਹੜੀ ਧਮਕੀ ਆਈ ਸੀ। ਉਸ ਤੋਂ ਬਾਅਦ ਅਸੀਂ ਜਦੋਂ ਐਨਾਲਿਸਿਸ ਕੀਤਾ ਟੈਕਨੀਕਲੀ ਤੇ ਸਾਨੂੰ ਦੋ ਨਾਮ ਸਾਹਮਣੇ ਆਏ, ਹਰਜਿੰਦਰ ਸਿੰਘ ਅਲਾਇਸ ਜਿੰਦੂ ਤੇ ਜਸਲੀਨ ਕੌਰ। ਤੇ ਅਸੀਂ ਨਾਲ ਦੇ ਨਾਲ ਹੀ ਟੀਮਸ ਜਿਹੜੀ ਬਣੀਆਂ ਸੀਗੀਆਂ, ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲੀਨ ਕੌਰ ਨੂੰ ਅਰੈਸਟ ਕਰਨ ਲਈ, ਦੂਸਰੀ ਟੀਮ ਨੂੰ ਭੇਜਿਆ ਅਸੀਂ ਮੋਗੇ, ਉੱਥੇ ਹਰਜਿੰਦਰ ਸਿੰਘ ਅਲਾਇਸ ਜਿੰਦੂ ਨੂੰ ਅਰੈਸਟ ਕੀਤਾ। ਤੇ ਜਦੋਂ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਤੇ ਸਾਨੂੰ ਪਤਾ ਚੱਲਿਆ ਕਿ ਜਿਹੜਾ ਦੁਬਈ ਦਾ ਨੰਬਰ ਹੈ, ਜਿਹੜਾ ਪਹਿਲਾਂ ਹਰਜਿੰਦਰ ਸਿੰਘ ਜਿੰਦੂ ਦੇ ਨਾਮ ਤੇ ਸੀਗਾ, ਉਹ ਇੱਕ ਬੰਦਾ ਹੈਗਾ ਵਿਸ਼ਾਲ, ਉਹ ਦੁਬਈ ਬੈਠਾ ਹੈ। ਹਰਜਿੰਦਰ ਜਦੋਂ ਅਕਤੂਬਰ ਦੇ ਵਿੱਚ, 28-29 ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ, ਪੰਜਾਬ ਆਇਆ, ਇਹ ਉਹ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ। ਤੇ ਜਦੋਂ ਫਿਰ ਅਸੀਂ ਹੋਰ ਜ਼ਿਆਦਾ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਉਹ ਪਤਾ ਚੱਲਿਆ ਕਿ ਜਿਹੜਾ ਉਹ ਵਾਲਾ ਨੰਬਰ ਹੈ, ਉਹਦਾ ਜਿਹੜਾ WhatsApp ਹੈ, ਉਹ ਚਲਾ ਰਿਹਾ ਜਸਪ੍ਰੀਤ ਸਿੰਘ ਅਲਾਇਸ ਬਾਬਾ। ਜਸਪ੍ਰੀਤ ਸਿੰਘ ਅਲਾਇਸ ਬਾਬਾ, ਵਿਸ਼ਾਲ ਤੇ ਹਰਜਿੰਦਰ ਜਿੰਦੂ, ਇਹ ਦੁਬਈ ਦੇ ਵਿੱਚ ਇਕੱਠੇ ਲੇਬਰ ਦਾ ਕੰਮ ਕਰਦੇ ਸੀਗੇ ਜੀ। ਤੇ ਹੁਣ ਜਿਹੜਾ OTP ਆਇਆ ਹੈ ਆਪਣਾ WhatsApp ਦਾ, ਉਹ ਵਿਸ਼ਾਲ ਕੋਲ ਆਇਆ ਹੈ, ਉਹਨੇ ਇੰਸਟਾਲ ਕਰਨ ਲਈ ਬਾਬੇ ਨੂੰ ਦੇ ਦਿੱਤਾ ਤੇ ਬਾਬੇ ਵੀ ਵਿੱਚ ਇਨਵੋਲਵਡ ਹੋ ਗਿਆ। ਤੇ ਅਸੀਂ ਬਾਬੇ ਨੂੰ ਵੀ ਨਾਲ ਦੇ ਨਾਲ ਅਸੀਂ ਮਾਨੋਚਾਹਲ ਤੋਂ, ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਅਰੈਸਟ ਕਰ ਲਿਆ ਜੀ। ਤੇ ਸਾਨੂੰ ਜਦੋਂ ਅਸੀਂ ਇਹ ਤਿੰਨ ਜਣੇ ਅਰੈਸਟ ਕਰ ਲਏ, ਹਰਜਿੰਦਰ ਜਿੰਦੂ, ਜਸਲੀਨ ਕੌਰ ਤੇ ਬਾਬਾ, ਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਦੱਸਿਆ ਕਿਹਨੇ ਹੈ, ਮਤਲਬ ਕਨਸਪੀਰੇਸੀ ਕਿਵੇਂ ਹੋਈ ਹੈ। ਇਹ ਪਤਾ ਚੱਲਿਆ ਜਿਹੜਾ ਮਦਈ ਹੈ, ਉਹਦੀ ਜਿਹੜੀ ਸਾਲੇਹਾਰ ਹੈ, ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਹੈ। ਤੇ ਇਹਨਾਂ ਨੇ ਸਕੀਮ ਬਣਾਈ ਕਿ ਉਹ ਅਸੀਂ ਇੰਟਰਨੈਸ਼ਨਲ ਨੰਬਰ ਤੋਂ ਐਕਸਟੋਰਸ਼ਨ ਕਾਲ ਕਰਾਈਏ ਤੇ ਜਿਹੜੇ ਵੀ ਪੈਸੇ ਸਾਨੂੰ ਮਿਲਣਗੇ, ਅਸੀਂ ਇਕੁਅਲੀ ਉਹਨੂੰ ਆਪਣੇ ਚਾਰਾਂ ਦੇ ਵਿੱਚ ਵੰਡ ਲਾਂਗੇ। ਤੇ ਜਿਹੜੀ ਸਾਲੇਹਾਰ ਹੈ, ਉਹਦਾ ਨਾਮ ਹੈ ਸੰਦੀਪ ਕੌਰ। ਤੇ ਹੁਣ ਅਸੀਂ ਚਾਰ ਜਣੇ ਅਰੈਸਟ ਕਰ ਲਏ ਹੈ, ਜਿੰਦੂ, ਜਸਪ੍ਰੀਤ ਬਾਬਾ, ਜਸਲੀਨ ਕੌਰ ਤੇ ਸੰਦੀਪ ਕੌਰ। ਸੰਦੀਪ ਕੌਰ ਨੂੰ ਅਸੀਂ ਕੀਤਾ ਅੰਮ੍ਰਿਤਸਰ ਰੂਰਲ ਕੱਥੂ ਨੰਗਲ ਦੇ ਏਰੀਆ ਤੋਂ। ਤੇ ਇਹ ਚਾਰਾਂ ਦੀ ਉਮਰ 30 ਤੋਂ ਲੈ ਕੇ ਆਪਣਾ 22 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਹ ਪਹਿਲਾਂ ਜਿਹੜੇ ਤਿੰਨ ਜਣੇ ਹੈਗੇ ਆ, ਪਹਿਲਾਂ ਦੁਬਈ ਵਿੱਚ ਲੇਬਰ ਦਾ ਕੰਮ ਕਰਦੇ ਸੀਗੇ। ਤੇ ਜਿਹੜਾ ਇਹ ਹੈਗਾ ਹੈ ਆਪਣਾ ਜਸਪ੍ਰੀਤ ਸਿੰਘ ਅਲਾਇਸ ਬਾਬਾ, ਜਿਹੜਾ ਮਾਨੋਚਾਹਲ ਦਾ ਹੈਗਾ ਤੇ ਜਿਹੜਾ ਮੇਨ ਕਨਸਪੀਰੇਟਰ ਹੈ, ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈਗਾ ਹੈ। ਇਹਨੇ ਆਪਣਾ Prevention of Damage to Public Property A Division ਦਾ, ਇਹਨੇ ਸਲੋਗਨ ਲਿਖਿਆ ਸੀ ਖਾਲਿਸਤਾਨ ਦਾ ਤੇ ਥੋੜੇ ਦਿਨ ਪਹਿਲਾਂ ਹੀ, ਤੇ 22/3/25 ਨੂੰ ਇਹਨੇ ਮੁਕੱਦਮਾ ਦਰਜ ਹੋਇਆ ਸੀ ਤੇ ਉਹ ਵੀ ਇਹਦੇ ਤੇ ਮੁਕੱਦਮਾ ਹੈਗਾ ਜੀ। ਤੇ ਇਹਦੇ ਮਤਲਬ ਕਿ ਆ ਜਿਹੜਾ ਅਸੀਂ ਕੇਸ ਸੋਲਵ ਕੀਤਾ ਹੈ, ਬੇਸਿਕਲੀ ਇੰਟਰਨੈਸ਼ਨਲ ਤਾਰਾਂ ਵੀ ਇਹਦੇ ਨਾਲ ਜੁੜੀਆਂ ਹੈ। ਬੰਦਾ ਦੁਬਈ ਬੈਠਾ ਹੈ, WhatsApp ਉਹਦਾ ਪੰਜਾਬ ਵਿੱਚ ਚੱਲ ਰਿਹਾ ਹੈ। ਨਾਲ ਜਿਹੜਾ ਨੰਬਰ ਹਰਜਿੰਦਰ ਸਿੰਘ ਦਾ ਹੈ, ਉਹ ਵੀ ਵਿੱਚ ਇਨਵੋਲਵਡ ਹੈ, ਕਿਉਂਕਿ ਮੇਨ ਨੰਬਰ ਉਹਦਾ ਸੀਗਾ। ਤੇ ਇਹਨਾਂ ਦੀ ਅਸੀਂ ਕਾਲ ਡਿਟੇਲ ਵੀ ਕਢਾਈ ਤੇ ਟੈਕਨੀਕਲੀ ਵੀ ਐਨਾਲਾਈਜ਼ ਕੀਤਾ, ਇਹਨਾਂ ਦੀ ਗਰੁੱਪ ਕਾਲਸ ਵੀ ਚੱਲੀਆਂ ਕਿ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਤੇ ਕਿਵੇਂ ਐਗਜ਼ੀਕਿਊਟ ਕਰਨਾ ਹੈ। ਤੇ ਮੈਂ ਮੁਬਾਰਕਬਾਦ ਦੇਣਾ ਚਾਹੂੰਗਾ SHO Verka ਨੂੰ, ACP East ਨੂੰ, ਜਿਹੜਾ ਇਹਨਾਂ ਨੇ ਰਿਕਾਰਡ ਟਾਈਮ ਦੇ ਵਿੱਚ ਵਿੱਚ ਇਹਨਾਂ ਨੇ ਕੇਸ ਸੋਲਵ ਕਰ ਲਿਆ। ਧੰਨਵਾਦ।